ਤਾਂ ਜਦੋਂ ਉਹ ਢੋਲੀ ਲੈਣ ਜਾਵੇ ਤਾਂ ਆਹ ਗੱਲਾਂ ਦਾ ਜ਼ਰੂਰ ਧਿਆਨ ਰੱਖੇ। ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਤੁਹਾਨੂੰ ਬਈ ਕੰਪਨੀ ਬਾਰੇ ਦੱਸਦੇ ਹਾਂ ਨਾ, ਸਪਰੇਅ ਵਾਲੀ 4 ਸਟ੍ਰੋਕ ਢੋਲੀ ਬਾਰੇ। ਕੰਪਨੀ ਵੈਸੇ ਤਾਂ ਠੀਕ ਆ, ਪਰ ਇਹਦੇ ਵਿੱਚ ਜਿਹੜੀਆਂ ਦਿੱਕਤਾਂ ਵੱਡੀਆਂ ਨਾ, ਜਿਹੜੀਆਂ ਉਹ ਠੱਗੀਆਂ ਮਾਰਦੀਆਂ ਕੰਪਨੀਆਂ, ਉਹਨਾਂ ਵੱਲ ਜ਼ਰੂਰ ਧਿਆਨ ਦਿਓ। ਕਿਉਂਕਿ ਇਹਦੇ ਵਿੱਚ ਨਾ ਆਪਾਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦੇ ਆ ਬਈ, ਜਦੋਂ ਤੁਸੀਂ ਢੋਲੀ ਲਓ 4 ਸਟ੍ਰੋਕ, ਇਹਦੇ ਵਿੱਚ ਇੱਕ ਪਹਿਲੀਆਂ ਚੀਜ਼ਾਂ ਤਾਂ ਇਹ ਦੇਖ ਲਿਆ ਕਰੋ ਬਈ, ਇੰਜਨ ਪੰਪ ਦੇ ਤਾਂ ਆਪਾਂ ਮਿੱਤਰੋ ਵਿੱਚ ਨਹੀਂ ਵੜੇ ਹੁੰਦੇ। ਚਲੋ ਉਹ ਤਾਂ ਆਪਾਂ ਦੁਕਾਨਦਾਰ ਦੀ ਤਸੱਲੀ ਨਾਲ ਆਪਾਂ ਚਲਾ ਕੇ ਉੱਥੇ ਦੇਖ ਕੇ ਫੇਰ ਹੀ ਲੈਣੀ ਆ। ਪਰ ਮਿੱਤਰੋ, ਇਹ ਜ਼ਰੂਰ ਤਸੱਲੀ ਕਰ ਲਿਆ ਕਰੋ ਵੀ ਇਹਦੇ ਜਿਹੜੇ ਨਟ ਵਗੈਰਾ ਹੁੰਦੇ ਆ, ਪੱਤੀਆਂ ਹੁੰਦੀਆਂ, ਇਹ ਸਟੀਲ ਦੀਆਂ ਹੋਣ। ਉਹ ਜਿਹੜਾ ਸਾਡੇ ਨਾਲ ਹੋਇਆ, ਤੁਹਾਡੇ ਨਾਲ ਖਮਿਆਜਾ ਨਾ ਹੋ ਜੇ, ਕਿਉਂਕਿ ਇਹਦੇ ਉੱਤੇ ਹੁਣ ਬਈ 1000 ਰੁਪਏ ਨੂੰ ਥਾਂ ਕਰਾ ਕੇ ਧਰਤਾ ਇਸ ਕੰਪਨੀ ਦੀ ਢੋਲੀ ਨੇ। ਤਾਂ ਵੈਸੇ ਇੰਜਨ ਬਿਲਕੁਲ ਓਕੇ ਆ, ਪਰ ਆਹ ਖਰਚਾ ਵੀ ਤੁਸੀਂ ਬਈ ਫਾਲਤੂ ਬਾਅਦ ਵਿੱਚ ਕਰਨ ਨਾਲੋਂ ਪਹਿਲਾਂ ਹੀ ਦੇਖ ਲਿਆ ਕਰੋ, ਦੁਕਾਨਦਾਰ ਨੂੰ ਢੋਲੀ ਚੈੱਕ ਕਰਕੇ ਲਿਆ ਕਰੋ। ਭਾਵੇਂ ਕੰਪਨੀ ਵਾਲੇ ਵੀ ਬਈ 1000 ਰੁਪਈਆ ਮਹਿੰਗੀ ਲਾ ਲੈਣ ਤੇ ਭਲਾ ਦੁਕਾਨਦਾਰ ਵੀ ਲੈ ਲੇ, ਪਰ ਚੀਜ਼ਾਂ ਵੀ ਚੰਗੀਆਂ, ਜਿਹੜੇ ਕਿ ਕਿਸਾਨ ਨੂੰ ਅੱਗੇ ਜਾ ਕੇ 2 ਸਾਲਾਂ ਬਾਅਦ ਪਰੇਸ਼ਾਨੀ ਨਾ ਹੋਵੇ। ਮਿੱਤਰੋ, ਆਹ ਢੋਲੀ ਆ 4 ਸਟ੍ਰੋਕ ਕਲਸੀ ਕੰਪਨੀ ਦੀ। ਤਾਂ ਮਿੱਤਰੋ, ਇਸ ਢੋਲੀ ਦੇ ਵਿੱਚ ਵੇਖੋ ਕਿੱਡੀ ਕੁ ਗੱਲ ਹੁੰਦੀ ਆ। ਇਹਦਾ ਰੁਪਇਆ ਆਪਣੇ ਤੋਂ ਲਿਆ 9500 ਰੁਪਈਆ। ਅੱਜ ਤੋਂ ਐਤਕੀ ਇਹਦਾ ਤੀਜਾ ਸੀਜ਼ਨ ਚੱਲੀ ਜਾਂਦਾ। ਤੀਜੇ ਸੀਜ਼ਨ ਦੇ ਵਿੱਚ ਮਿੱਤਰੋ, ਇਹ 9500 ਰੁਪਏ ਦੀ ਆਈ ਸੀ। 9500 ਰੁਪਏ ਦੇ ਵਿੱਚ ਵੇਖੋ ਤੁਸੀਂ ਨਟ ਦੇ ਰੱਖੇ ਆ ਨਾ, ਨਟ ਤੁਸੀਂ ਦੇਖੀ ਜਾਂਦੇ ਹੋ ਬਈ, ਇਹ ਨਟ ਦੇਸੀ ਨਟ ਦਿੱਤੇ ਹੋਏ ਆ। ਤੇ ਰਬੜ ਨੂੰ ਵੀ ਪਾਟ ਕੇ ਤੇ ਸਾਰੀ ਰਬੜ ਦਾ ਨਾਸ ਕਰਤਾ, ਇੱਥੋਂ ਟੈਂਕੀ ਇਹਦੀ ਲੀਕ ਹੋ ਗਈ ਮਿੱਤਰੋ। ਤਾਂ ਇੱਧਰ ਆ ਵੀ ਚੈੱਕ ਕਰੋ ਬਈ, ਇਹ ਆਪਾਂ ਜਿਵੇਂ ਹੁਣ ਮੋਢੇ 'ਚ ਪਾਉਣੇ ਆ, ਟੰਗਦੇ ਆ, ਉਹਦੇ ਇਹ ਪੱਤੀਆਂ ਦਿੱਤੀਆਂ ਹੋਈਆਂ, ਇਹ ਵੀ ਸਟੀਲ ਦੀਆਂ ਨਹੀਂ। ਵੈਸੇ ਸਾਰੀਆਂ ਕੰਪਨੀਆਂ ਨਹੀਂ ਬਈ, ਜਿਵੇਂ ਹੁਣ ਡਾਇਮੰਡ, ਇਹ ਕੰਪਨੀਆਂ ਦੇ ਆਉਂਦੇ ਆ ਪੰਪ ਬਹੁਤ, ਪਰ ਸਟੀਲ ਦੇ ਹੁੰਦੇ ਆ। ਇਹ ਆ ਕਲਸੀ ਕੰਪਨੀ ਦਾ, ਆਪਾਂ ਨਾਮ ਵੀ ਲੈਂਦੇ ਆ ਕੰਪਨੀ ਦਾ, ਕਿਉਂਕਿ ਮਿੱਤਰੋ ਜੇ ਆਪਾਂ ਕਸੂਰਵਾਰ ਆ ਜਿਹੜੀ ਕੰਪਨੀ, ਉਹਦੇ ਬਾਰੇ ਆਪਾਂ ਜ਼ਰੂਰ ਕਹਾਂਗੇ। ਆ ਵੇਖੋ, ਸਾਰੀ ਇਹਦੀ ਪੱਤੀ ਹੈ ਜਿਹੜੀ ਇਹ ਗਲ ਚੁੱਕੀ ਆ। ਤਾਂ ਮਿੱਤਰੋ, ਹੁਣ ਇਹਦੇ ਵਿੱਚ ਗੱਲ ਕੁਛ ਵੀ ਨਹੀਂ, ਸਾਰੀ, ਸੌਰੀ, 8500 ਰੁਪਏ ਦੀ ਆਈ ਸੀ, 9.5 ਆਪਣੇ ਤੋਂ ਵੈਸੇ ਨਿਕਲ ਗਿਆ ਮੂੰਹ ਦੇ ਵਿੱਚੋਂ, 8.5 ਜਾਂ 9, ਜ਼ਿਆਦਾਤਰ ਆਪਣੇ ਯਾਦ ਨਹੀਂ। ਆਹ ਕੰਪਨੀ ਦੀ ਆ ਮਿੱਤਰੋ। ਤੁਸੀਂ ਦੇਖੋ ਵੀ ਇਹਦੇ ਵਿੱਚ ਬਈ ਕਿਸਾਨ ਨਾਲ ਐਡੀ ਵੱਡੀ ਠੱਗੀ ਮਾਰਦੇ ਹੋ, ਇਹਦੇ ਵਿੱਚ ਕਿੱਡੀ ਗੱਲ ਹੈ। ਫਿਰ ਮਿੱਤਰੋ ਆਪਾਂ ਕੀ ਕਰਿਆ ਵੀ ਜਿਵੇਂ ਹੁਣ ਆਪਾਂ ਜੁਗਾੜ ਤਾਂ ਲਾਉਣਾ ਹੀ ਸੀ, ਕੋਈ ਟਾਈਮ ਤਾਂ ਟਪਾਉਣਾ ਹੀ, ਸਪਰੇਅ ਕਰਨੀ ਹੈ। ਫਿਰ ਮਿੱਤਰੋ ਆਪਾਂ ਲੈ ਕੇ ਆਂਦੀ ਬਈ ਜੀ ਐਮ ਸੀਲ। ਐਮ ਸੀਲ ਲਿਆਂਦੀ, ਐਮ ਸੀਲ ਲਿਆ ਕੇ ਬਈ ਚੰਗੀ ਤਰ੍ਹਾਂ ਮਸਲ ਕੇ ਫਿਰ ਆਪਾਂ ਸੋਚਿਆ ਵੀ ਹੁਣ ਇਸ ਢੋਲੀ ਦੇ ਵਿੱਚ ਉਹ ਥਾਵਾਂ ਤਾਂ ਜਿੱਥੇ ਨਟ ਹੈ, ਨਟਾਂ ਦੀ ਥਾਂ ਤੇ ਆਪਾਂ ਇਹ ਐਮ ਸੀਲ ਲਾ ਦਈਏ ਟਿਕਾ ਕੇ ਬਈ। ਰਾਹ ਕੋਈ ਹਿਲਾ ਹਲੂ ਕੇ ਤੇ ਮੁੜ ਕੇ ਆਪਾਂ ਐਮ ਸੀਲ ਇਹਦੇ ਉੱਤੇ ਲਾ ਤਾ। ਹੁਣ ਇਹਦੇ ਵਿੱਚ ਪਾਣੀ ਪਾਇਆ ਮਿੱਤਰੋ। ਚਲੋ ਵੈਸੇ ਆਪਾਂ ਇੰਜਨ ਪੰਪ ਸਾਰਾ ਕੁਝ ਓਕੇ ਆ, ਪਰ ਆਦੇ ਕੋਈ ਸਟਾਰਟਿੰਗ ਵੰਨੀਓਂ ਖਲਿਆਰ ਨਹੀਂ ਪਈ। ਪਰ ਮਿੱਤਰੋ, ਜਿਹੜੀ ਆਹ ਟੈਂਕੀ ਵਾਲੀ ਚੀਜ਼ ਦੇ ਤੁਸੀਂ ਇੰਨੀ ਵੱਡੀ ਕਿਰਸ ਕਰ ਲਈ, ਇਹਦੇ ਵਿੱਚ ਕਿੱਡੀ ਕੁ ਗੱਲ ਹੈ। ਹੋਰ ਕੰਪਨੀਆਂ ਬਹੁਤ ਸਟੀਲ ਦੇ ਚੀਜ਼ਾਂ ਦੇਈ ਜਾਂਦੀਆਂ, ਤੁਸੀਂ ਵੀ ਦੇ ਦਿੰਦੇ।
ਇਸ ਵੀਡੀਓ ਦਾ ਮਕਸਦ ਕਿਸਾਨ ਭਰਾਵੋ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਸੀ, ਨਾ ਕਿ ਕਿਸੇ ਕੰਪਨੀ ਦੇ ਆਪਾਂ ਪ੍ਰੋਡਕਟ ਨੂੰ ਨਿੰਦਣ ਵਾਸਤੇ ਬਣਾਈ ਹੈ। ਠੀਕ ਹੈ ਮਿੱਤਰੋ, ਧੰਨਵਾਦ।